ਜਦੋਂ ਮੈਂ ਸਵੇਰੇ ਗਿਆਰਾਂ ਵਜੇ ਘਰੋਂ ਆਇਆ ਤੇ ਘਰ ਦੁਕਾਨ ਤੇ ਆ ਕੇ ਦੇਖਿਆ ਕਿ ਮੇਰੇ ਗੱਲੇ ਦੇ ਵਿੱਚੋਂ ਜਿਹੜੇ ਪਰਸਨਲ ਕਾਗਜ਼ ਵਗੈਰਾ ਔਰ ਪੈਸੇ ਨਹੀਂ ਪਏ ਸੀਗੇ। ਕੈਮਰਾ ਖੋਲ੍ਹਣ ਤੋਂ ਪਤਾ ਲੱਗਿਆ ਕਿ ਸਵੇਰੇ ਪੰਜ ਵੱਜ ਕੇ ਦਸ ਮਿੰਟ ਦੇ ਉੱਤੋਂ ਬਿਲਕੁਲ ਸਾਡੀਆਂ ਨੌ ਆਪਣੀਆਂ ਦੋ ਦੁਕਾਨਾਂ ਛੱਡ ਕੇ ਕੋਈ ਬੰਦਾ ਬਿਜਲੀ ਦੇ ਖੰਭੇ ਤੋਂ ਅੰਦਰ ਐਂਟਰ ਕਰ ਰਿਹਾ। ਜਦੋਂ ਅਸੀਂ ਪੂਰੀ ਦੁਕਾਨ ਦੇ ਅੰਦਰ ਛਾਣਬੀਣ ਕਰਦੇ ਹਾਂ ਕਿ ਸਾਡਾ ਸਮਾਨ ਕਿਹੜਾ ਘਟਿਆ ਵਧਿਆ, ਤਾਂ ਅਸੀਂ ਚੈੱਕ ਕਰਦੇ ਹਾਂ ਕਿ ਸਾਡੇ ਦੁਕਾਨ ਦੇ ਉੱਤੇ ਪੂਰੀ ਲਾਈਨ ਫੋਨ ਦੀ ਨਹੀਂ ਸੀਗੀ ਔਰ ਗੱਲੇ ਦੇ ਲੋਕਰ ਤੋੜ ਕੇ ਜਿਹਦੇ ਵਿੱਚ ਮੇਰੇ ਕੋਈ ਪਰਸਨਲ ਕਾਗਜ਼ ਔਰ ਡਾਲਰ ਵਗੈਰਾ ਪਏ ਸੀਗੇ, ਉਹ ਸਾਰੇ ਲੈ ਜਾਂਦਾ। ਦੋਨੋਂ ਤੋਂ ਦੋਨੋਂ ਉਹਨੇ ਲੋਕ ਆਪਣਾ ਲੋਕ ਤੋੜੇ ਹੋਏ ਆ। ਉਹ ਲੋਕ ਤੋੜ ਕੇ ਬੜੇ ਆਰਾਮ ਨਾਲ ਨੀਚੇ ਆਂਦਾ, ਨੀਚੇ ਆ ਕੇ ਪੂਰੇ ਗੱਲਿਆਂ ਦੀ ਤਲਾਸ਼ੀ ਲੈਂਦਾ, ਜਿੱਥੇ ਜਿੱਥੇ ਉਹਨੂੰ ਸਮਾਨ ਜ਼ਰੂਰੀ ਲੱਗਦਾ ਉਹ ਲੈ ਜਾਂਦਾ। ਪੱਕੇ ਬਿੱਲਾਂ ਦਾ ਮਾਲ ਪਿਆ ਸੀਗਾ। ਜਦੋਂ ਅਸੀਂ ਗਾਹਕ ਨੂੰ ਫੋਨ ਵੇਚਣ ਲੱਗੇ ਤੇ ਦੇਖਿਆ ਕਿ ਸਾਡਾ ਫੋਨ ਨਹੀਂ ਹੈ, ਤੇ ਅਸੀਂ ਸਾਰਾ ਚੈੱਕ ਕੀਤਾ, ਪੂਰੇ ਅੱਠ ਤੋਂ ਦਸ ਫੋਨ ਨਹੀਂ ਹੈਗੇ। ਸਰ, ਜਿੱਦਾਂ ਉਹ ਬਿਜਲੀ ਦੇ ਖੰਭੇ ਤੇ ਚੜਿਆ ਨਾ, ਜਿਹੜੀਆਂ ਤਾਰਾਂ ਲੱਗੀਆਂ ਬਿਲਕੁਲ ਬਾਹਰ, ਉਹਨਾਂ ਨੇ ਆ ਕੇ ਚੈੱਕ ਕੀਤਾ, ਨੰਗੀਆਂ ਤਾਰਾਂ ਸੀਗਾ। ਜਿਹੜਾ ਉਹ ਚੋਰ ਆਇਆ ਬੇਪਰਵਾਹ ਸੀ ਬਿਲਕੁਲ, ਉਹਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਸੀਗਾ, ਨਾ ਉਹਨੂੰ ਥਾਣੇ ਦਾ ਡਰ ਸੀ। ਪੰਜ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਜੋ ਪੂਰੀ ਆਵਾਜਾਈ ਲੱਗੀ ਹੋਈ ਸੀ, ਆਟੋ ਵਾਲੇ ਨੂੰ ਰੋਕਦਾ ਔਰ ਉਹਦੇ 'ਚ ਬਹਿ ਕੇ ਚਲਾ ਜਾਂਦਾ। ਐਸਐਚਓ ਸਾਹਿਬ ਦਾ ਫੋਨ ਆ ਗਿਆ ਵਾ ਕਿ ਤੁਸੀਂ ਥਾਣੇ ਆਓ, ਆਪਾਂ ਉਹ ਬੰਦੇ ਦੀ ਫੋਟੋਜ਼ ਮੰਗਾਈਆਂ ਨੇ ਕਿ ਤੁਹਾਨੂੰ ਜੇ ਲੱਗਦਾ ਉਹਨਾਂ ਤੇ ਸ਼ੱਕ ਤੇ ਆਪਾਂ ਉਹਦੇ ਤੇ ਕਾਰਵਾਈ ਕਰੀਏ। ਔਰ ਜੇ ਇੱਧਰੋਂ ਜਾਈਏ ਡਿਵੀਜ਼ਨ ਨੰਬਰ ਤਿੰਨ ਆਉਂਦਾ ਤੇ ਇੱਧਰੋਂ ਜਾਈਏ ਡ- ਆਪਣਾ ਡਿਵੀਜ਼ਨ ਨੰਬਰ ਦੋ ਆਉਂਦਾ। ਔਰ ਅਸੀਂ ਸੇਫ ਬੈਠੇ ਹਾਂ, ਪਰ ਸਾਨੂੰ ਨਹੀਂ ਪਤਾ ਸੀਗਾ ਕਿ ਅਸੀਂ ਆਪਣੇ
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਦੇ ਵਿੱਚ ਚੋਰਾਂ ਦਾ ਆਤੰਕ ਇੰਨਾ ਫੈਲ ਚੁੱਕਾ ਹੈ ਕਿ ਹੁਣ ਉਹ ਲੁਧਿਆਣਾ ਸ਼ਹਿਰ ਦੇ ਥਾਣਾ ਡਿਵੀਜ਼ਨ ਨੰਬਰ ਦੋ ਦੀ ਹੱਦ ਦੇ ਵਿੱਚ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਇੱਕ ਦੁਕਾਨ ਹੈ ਲਵਲੀ ਗੈਜਟ ਕਰਕੇ, ਜਿਸ ਦੇ ਦੁਕਾਨ ਦੇ ਵਿੱਚ ਚੋਰ ਜਿਹੜੇ ਨਾਲ ਦੀ ਬਿਲਡਿੰਗ ਤੋਂ ਸ਼- ਅੰਦਰ ਦਾਖਲ ਹੁੰਦੇ, ਉਸ ਤੋਂ ਬਾਅਦ ਗੱਲਾ ਤੋੜਦੇ ਨੇ ਤੇ ਉਸ ਤੋਂ ਬਾਅਦ ਦੁਕਾਨ ਦੇ ਵਿੱਚ ਪਏ ਅੱਠ ਤੋਂ ਦਸ ਮੋਬਾਈਲ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਮਾਲਕ ਨੂੰ ਤਦ ਪਤਾ ਲੱਗਦਾ ਜਦੋਂ ਮਾਲਕ ਸਵੇਰੇ ਦੁਕਾਨ ਤੇ ਆਂਦਾ। ਲੇਕਿਨ ਤੁਹਾਨੂੰ ਦਿਖਾ ਦਈਏ ਤਸਵੀਰ ਕਿ ਜਿਹੜੇ ਗੱਲੇ ਜਿਹੜੇ ਨੇ ਤੋੜੇ ਜਾਂਦੇ ਚੋਰ ਵੱਲੋਂ, ਇਹ ਸਾਰੇ ਦੇ ਸਾਰੇ ਗੱਲੇ ਖੋਲੇ ਜਾਂਦੇ ਚੋਰ ਵੱਲੋਂ। ਇਹ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ, ਇਹ ਤਸਵੀਰ ਦਿਖਾ ਰਹੇ ਹਾਂ ਕਿ ਆਹ ਜਿਹੜਾ ਲੋਕਰ ਆਲਾ ਇਹ ਵੀ ਤੋੜਿਆ ਕਿ ਇਹਨਾਂ ਨੇ ਹੁਣ ਚਾਬੀ ਲਾ ਕੇ ਹੁਣ ਇਹਦਾ ਪਾਸਵਰਡ ਲੱਗਦਾ।
ਮੈਂ ਵੀ ਤੋੜ।
ਇਹ ਦੇਖ ਸਕਦੇ ਹੋ, ਤੋੜਿਆ ਗਿਆ ਇੱਥੋਂ ਦੀ ਲੋਕ ਜਿਹੜਾ ਤੋੜ ਦਿੱਤਾ ਗਿਆ ਵਾ। ਲੇਕਿਨ ਇਹ ਸਾਰੇ ਦੇ ਸਾਰੇ ਗੱਲੇ ਖੋਲੇ ਗਏ, ਜਿੱਥੇ ਇਹਨਾਂ ਦਾ ਕੈਸ਼ ਹੁੰਦਾ ਉਹ ਵੀ ਸਾਰਾ ਕੁਝ ਦੇਖਿਆ ਗਿਆ। ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਅੱਠ ਤੋਂ ਦਸ ਮੋਬਾਈਲ ਲੈ ਕੇ ਜਿਹੜੇ ਨੇ ਰਫੂ ਚੱਕਰ ਜਿਹੜੇ ਚੋਰ ਹੋ ਗਏ। ਵੀਡੀਓ ਜਿਹੜੀ ਨਾਲ ਦੀ ਨਾਲ ਚੱਲ ਰਹੀ ਹੈ, ਲੇਕਿਨ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਲੀ ਹੈ। ਅ, ਮੇਰਾ ਆਪਣਾ ਕਲਗੀਧਰ ਚੌਂਕ ਦੇ ਵਿੱਚ ਲਵਲੀ ਗੈਜਟ ਦੇ ਨਾਂ ਦਾ ਸ਼ੋਰੂਮ ਹੈਗਾ। ਜਦੋਂ ਮੈਂ ਸਵੇਰੇ ਗਿਆਰਾਂ ਵਜੇ ਘਰੋਂ ਆਇਆ ਤੇ ਘਰ ਦੁਕਾਨ ਤੇ ਆ ਕੇ ਦੇਖਿਆ ਕਿ ਮੇਰੇ ਗੱਲੇ ਦੇ ਵਿੱਚੋਂ ਜਿਹੜੇ ਪਰਸਨਲ ਕਾਗਜ਼ ਵਗੈਰਾ ਔਰ ਪੈਸੇ ਨਹੀਂ ਪਏ ਸੀਗੇ, ਤੇ ਮੈਂ ਮੁੰਡੇ ਤੋਂ ਪੁੱਛਿਆ, ਉਹ ਕਹਿੰਦੇ ਅਸੀਂ ਨਹੀਂ ਛੇੜਿਆ ਹੈਗਾ।
ਹੂੰ ਹੂੰ ਹੂੰ
ਤੇ ਜਦੋਂ ਸ਼ੱਕ ਪੈਣ ਦੇ ਉੱਤੇ ਅ, ਅਸੀਂ ਆਪਣਾ ਕੈਮਰਾ ਖੁਲਵਾਇਆ, ਕੈਮਰਾ ਖੋਲ੍ਹਣ ਤੋਂ ਪਤਾ ਲੱਗਿਆ ਕਿ ਸਵੇਰੇ ਪੰਜ ਵੱਜ ਕੇ ਦਸ ਮਿੰਟ ਦੇ ਉੱਤੋਂ ਬਿਲਕੁਲ ਸਾਡੀਆਂ ਨੌ ਆਪਣੀਆਂ ਦੋ ਦੁਕਾਨਾਂ ਛੱਡ ਕੇ ਕੋਈ ਬੰਦਾ ਬਿਜਲੀ ਦੇ ਖੰਭੇ ਤੋਂ ਅੰਦਰ ਐਂਟਰ ਕਰ ਰਿਹਾ ਔਰ ਤਕਰੀਬਨ ਤਕਰੀਬਨ ਦੁਕਾਨ ਦੇ ਅੰਦਰ ਆ ਕੇ ਪੱਚੀ ਮਿੰਟ ਦੁਕਾਨ ਦੇ ਅੰਦਰ ਆਉਂਦਾ, ਤੇ ਜਦੋਂ ਅਸੀਂ ਪੂਰੀ ਦੁਕਾਨ ਦੇ ਅੰਦਰ ਛਾਣਬੀਣ ਕਰਦੇ ਹਾਂ ਕਿ ਸਾਡਾ ਸਮਾਨ ਕਿਹੜਾ ਘਟਿਆ ਵਧਿਆ, ਤੇ ਅਸੀਂ ਚੈੱਕ ਕਰਦੇ ਹਾਂ ਕਿ ਸਾਡੇ ਦੁਕਾਨ ਦੇ ਉੱਤੇ ਪੂਰੀ ਲਾਈਨ ਫੋਨ ਦੀ ਨਹੀਂ ਸੀਗੀ।
ਹੂੰ ਹੂੰ ਅੱਛਾ।
ਤੇ ਜਦੋਂ ਅਸੀਂ ਕੈਮਰਾ ਖੋਲ੍ਹ ਕੇ ਦੇਖਿਆ, ਉਹ ਪੂਰੇ ਆਪਣੇ ਹੱਥ ਦੇ ਵਿੱਚ ਉਹਨੇ ਅੱਠ ਦਸ ਫੋਨ ਫੜੇ ਹੋਏ ਸੀਗੇ ਔਰ ਗੱਲੇ ਦੇ ਲੋਕਰ ਤੋੜ ਕੇ ਜਿਹਦੇ ਵਿੱਚ ਮੇਰੇ ਕੋਈ ਪਰਸਨਲ ਕਾਗਜ਼ ਔਰ ਡਾਲਰ ਵਗੈਰਾ ਪਏ ਸੀਗੇ, ਉਹ ਸਾਰੇ ਲੈ ਜਾਂਦਾ।
ਲੇਕਿਨ ਵੀਰ, ਕਿੰਨੇ ਕੁ ਬੰਦੇ ਹੁੰਦੇ ਨੇ ਵਾਰਦਾਤ ਇਕੱਲਾ ਹੀ ਕਰਦਾ ਚੋਰ?
ਮੈਂ ਜਦੋਂ ਦੇਖਿਆ ਕਿ ਕੈਮਰੇ ਦੇ ਵਿੱਚ ਦੇਖਿਆ ਉਹ ਕਿ ਉਹ ਬੰਦਾ ਇਕੱਲਾ ਹੀ ਖੜਾ ਸੀਗਾ, ਔਰ ਜਦੋਂ ਉਹ ਚੋਰੀ ਕਰਕੇ ਲੈ ਕੇ ਜਾ ਰਿਹਾ ਔਰ ਆਟੋ ਵਾਲਾ ਅੱਗੇ ਰੁਕਦਾ, ਆਟੋ ਵਾਲੇ ਦੇ ਵਿੱਚ ਸਾਰਾ ਬੈਗ ਉਹ ਪੈ ਕੇ ਆਟੋ ਦੇ ਨਾਲ ਬਹਿ ਕੇ ਚਲਾ ਜਾਂਦਾ, ਜੋ ਕਿ ਆਪਣਾ ਸਟੇਸ਼ਨ ਵਾਲੇ ਪਾਸੇ ਜਾਂਦਾ।
ਅੱਛਾ। ਲੇਕਿਨ ਉੱਤੋਂ ਹੀ ਰਸਤਾ ਕੋਈ ਹੈਗਾ ਜਦੋਂ ਉੱਪਰੋਂ ਆਂਦੇ ਕਿੱਦਾਂ ਉੱਪਰੋਂ ਦੀ ਕੋਈ ਰਸਤਾ ਤੋਂ ਤੋੜਿਆ ਕਿ ਉੱਪਰਲਾ ਤਾਲਾ ਤੁਲਾ?
ਭਾਜੀ, ਮੇਰੇ ਵੱਲੋਂ ਬਿਲਕੁਲ ਸੇਫਟੀ ਸੀਗੀ। ਜਦੋਂ ਬੰਦਾ ਦੁਕਾਨ ਦੇ ਅੰਦਰੋਂ ਖੰਭੇ ਤੋਂ ਅੰਦਰੋਂ ਵੜਦਾ, ਪਰ ਜਦੋਂ ਉਹ ਨੀਚੇ ਆਂਦਾ, ਪੂਰੇ ਦੋ ਦਰਵਾਜ਼ੇ ਲੱਗੇ ਆ, ਇੱਕ ਸਭ ਤੋਂ ਥਰਡ ਫਲੋਰ ਤੇ ਔਰ ਉਸ ਤੋਂ ਬਾਅਦ ਸੈਕੰਡ ਫਲੋਰ ਦੇ ਉੱਤੇ।
ਹੂੰ
ਦੋਨੋਂ ਤੋਂ ਦੋਨੋਂ ਉਹਨੇ ਲੋਕ ਆਪਣਾ ਲੋਕ ਤੋੜੇ ਹੋਏ ਆ। ਉਹ ਲੋਕ ਤੋੜ ਕੇ ਬੜੇ ਆਰਾਮ ਨਾਲ ਨੀਚੇ ਆਂਦਾ, ਨੀਚੇ ਆ ਕੇ ਪੂਰੇ ਗੱਲਾਂ ਦੀ ਤਲਾਸ਼ੀ ਲੈਂਦਾ, ਜਿੱਥੇ ਜਿੱਥੇ ਉਹਨੂੰ ਸਮਾਨ ਜ਼ਰੂਰੀ ਲੱਗਦਾ ਉਹ ਲੈ ਜਾਂਦਾ, ਔਰ ਆਪਣੇ ਉਹਨੇ ਜਿਹੜੀ ਲੋਹੀ ਲਪੇਟੀ ਹੁੰਦੀ ਉਹਦੇ ਵਿੱਚ ਸਾਰਾ ਸਮਾਨ ਪੈਕ ਕਰਦਾ, ਉਹ ਲੈ ਜਾਂਦਾ ਸਾਰਾ।
ਹੂੰ ਅਗਰ ਕੈਮਰੇ ਲੱਗੀ ਹੁੰਦੀ ਤਾਂ ਚੋਰੀ ਦੀ ਭਣਕ ਹੀ ਨਾ ਲੱਗਦੀ।
ਸਰ, ਦੇਖੋ ਨਾ, ਮੇਰੇ ਕੋਲ ਪੂਰੇ ਫੋਟੋਜ਼ ਹੈਗੇ ਆ ਕਿ ਹਾਂ ਕਿੱਦਾਂ ਚੋਰੀ ਕਰ ਰਿਹਾ ਵਾ।
ਹੂੰ ਇਹ ਨਾਲ ਚੱਲਣਗੀਆਂ। ਹਾਂ ਹੂੰ
ਤੇ ਇਹ ਵੀ ਹੈ ਕਿ ਕੈਮਰਾ ਜਦੋਂ ਸਾਡੇ ਦੁਕਾਨ ਦੇ ਅੰਦਰ ਪੱਕੇ ਬਿੱਲਾਂ ਦਾ ਮਾਲ ਪਿਆ ਸੀਗਾ, ਜਦੋਂ ਅਸੀਂ ਗਾਹਕ ਨੂੰ ਫੋਨ ਵੇਚਣ ਲੱਗੇ ਤੇ ਦੇਖਿਆ ਕਿ ਸਾਡਾ ਫੋਨ ਨਹੀਂ ਹੈ, ਤੇ ਅਸੀਂ ਸਾਰਾ ਚੈੱਕ ਕੀਤਾ, ਪੂਰੇ ਅੱਠ ਤੋਂ ਦਸ ਫੋਨ ਨਹੀਂ ਹੈਗੇ ਸੀਗੇ।
ਹੂੰ ਹੂੰ ਲੇਕਿਨ ਵੀਰ, ਗੱਲ ਕੀਤੀ ਜਾਵੇ ਆ ਲਾਗੇ ਦੋ ਨੰਬਰ ਥਾਣਾ, ਮਤਲਬ ਆ ਕਿਹਾ ਸਕਦਾ ਗਿਣਤੀ ਦੇ ਵੀਹ ਕਦਮ ਦੀ ਦੂਰੀ ਤੇ ਦੋ ਨੰਬਰ ਥਾਣਾ, ਕੀ ਥਾਣੇ ਦੀ ਪਰਵਾਹ ਵੀ ਨਹੀਂ ਰਹੀ ਹੁਣ?
ਸਰ, ਜਿੱਦਾਂ ਉਹ ਬਿਜਲੀ ਦੇ ਖੰਭੇ ਤੇ ਚੜਿਆ ਨਾ, ਜਿਹੜੀਆਂ ਤਾਰਾਂ ਲੱਗੀਆਂ ਬਿਲਕੁਲ ਬਾਹਰ, ਉਹਨਾਂ ਨੇ ਆ ਕੇ ਚੈੱਕ ਕੀਤਾ, ਨੰਗੀਆਂ ਤਾਰਾਂ ਸੀਗਾ। ਜਿਹੜਾ ਉਹ ਚੋਰ ਆਇਆ ਬੇਪਰਵਾਹ ਸੀ ਬਿਲਕੁਲ, ਉਹਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਸੀਗਾ, ਨਾ ਉਹਨੂੰ ਥਾਣੇ ਦਾ ਡਰ ਸੀ। ਤੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਟਾਈਮ ਜਿਹੜਾ ਸੀਗਾ, ਟਾਈਮ ਪੰਜ ਤੋਂ ਸਵਾ ਪੰਜ ਦਾ ਟਾਈਮ ਸੀ, ਜਿਹੜਾ ਬਿਲਕੁਲ ਚਾਨਣ ਦਾ ਟਾਈਮ ਸੀਗਾ, ਲੇਕਿਨ ਉਹਨੂੰ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਸੀਗਾ, ਉਹ ਬੇਪਰਵਾਹ ਸੀਗਾ, ਨਾ ਉਹਨੂੰ ਥਾਣੇ ਦਾ ਸੀ।
ਹੂੰ ਹੂੰ
ਉਹ ਬੜੇ ਆਰਾਮ ਨਾਲ ਅੰਦਰ ਦੁਕਾਨ ਅੰਦਰ ਵੜਦਾ, ਚੋਰੀ ਕਰਦਾ ਆਪਣਾ ਸਮਾਨ ਬਿਲਕੁਲ ਉਸੇ ਤਰੀਕੇ ਨਾਲ। ਪੰਜ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਜੋ ਪੂਰੀ ਆਵਾਜਾਈ ਲੱਗੀ ਹੋਈ ਸੀ, ਆਟੋ ਵਾਲੇ ਨੂੰ ਰੋਕਦਾ ਔਰ ਉਹਦੇ 'ਚ ਬਹਿ ਕੇ ਚਲਾ ਜਾਂਦਾ।
ਲੇਕਿਨ ਥਾਣੇ ਵੱਲੋਂ ਕੀ ਗੱਲ ਕਾਰਵਾਈ ਕੀਤੀ ਗਈ ਹੈ?
ਜਦੋਂ ਮੈਂ ਥਾਣੇ ਵਾਲਿਆਂ ਨੂੰ ਦੱਸਿਆ ਤੇ ਉਹਨਾਂ ਨੇ ਮੌਕੇ ਤੇ ਆ ਕੇ ਆਪਣੀ ਪੂਰੀ ਟੀਮ ਭੇਜੀ ਹੈ, ਪੂਰੀ ਕਾਰਵਾਈ ਕਰ ਰਹੇ ਨੇ, ਔਰ ਕਾਰਵਾਈ ਕਰਦੇ ਹੋਏ ਉਹ ਬਿਲਕੁਲ ਜਿੱਦਾਂ ਜਿੱਥੇ ਆਟੋ ਜਾ ਰਿਹਾ ਉਹਦੀ ਮਗਰ ਉਹਦੇ ਪੂਰੀ ਤਹਿਕੀਕਾਤ ਕਰ ਰਹੇ ਨੇ, ਕਰ ਰਹੇ ਆ ਜੀ ਪੂਰਾ।
ਤਹਿਕੀਕਾਤ ਕਰ ਰਹੇ ਨੇ, ਲੇਕਿਨ ਕੁਝ ਕਲੂ ਹਜੇ ਲੱਭਿਆ ਉਹਨਾਂ ਨੂੰ ਕੁਝ ਹਜੇ?
ਮੈਨੂੰ ਦੋ ਸਰ ਐਸਐਚਓ ਸਾਹਿਬ ਦਾ ਫੋਨ ਆ ਗਿਆ ਵਾ ਕਿ ਤੁਸੀਂ ਥਾਣੇ ਆਓ, ਆਪਾਂ ਉਹ ਬੰਦੇ ਦੀ ਫੋਟੋਜ਼ ਮੰਗਾਈਆਂ ਨੇ, ਕਿ ਤੁਹਾਨੂੰ ਜੇ ਲੱਗਦਾ ਉਹਨਾਂ ਤੇ ਸ਼ੱਕ ਤੇ ਆਪਾਂ ਉਹਦੇ ਤੇ ਕਾਰਵਾਈ ਕਰੀਏ।
ਹੂੰ ਫਿਰ ਥਾਣੇ ਦੇ ਕੋਲ ਦੁਕਾਨ ਸੇਫ ਨਹੀਂ ਹੈਗੀ ਤੇ ਫਾਇਦਾ ਕੀ ਫਿਰ ਥਾਣੇ ਤੋਂ ਲਾਗੇ ਖੋਲ, ਦੂਰ ਹੀ ਖੋਲ ਲੈਂਦੇ।
ਤੇ ਮੈਂ ਹੁਣ ਥਾਣੇ ਜਾ ਰਿਹਾ ਜੀ। ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਸਗੋਂ ਦੁਕਾਨ ਤੇ ਆਪਣੇ ਵਰਕਰਾਂ ਨਾਲ ਗੱਲ ਕਰਦੇ ਹਾਂ ਕਿ ਚਲੋ ਅਸੀਂ ਸ਼ਹਿਰ ਦੇ ਵਿੱਚ ਬੈਠੇ ਹਾਂ, ਥਾਣੇ ਦੇ ਕੋਲ ਬੈਠੇ ਹਾਂ, ਔਰ ਜੇ ਇੱਧਰੋਂ ਜਾਈਏ ਡਿਵੀਜ਼ਨ ਨੰਬਰ ਤਿੰਨ ਆਉਂਦਾ ਤੇ ਇੱਧਰੋਂ ਜਾਈਏ ਆਪਣਾ ਡਿਵੀਜ਼ਨ ਨੰਬਰ ਦੋ ਆਉਂਦਾ, ਔਰ ਅਸੀਂ ਸੇਫ ਬੈਠੇ ਹਾਂ। ਪਰ ਸਾਨੂੰ ਨਹੀਂ ਪਤਾ ਸੀਗਾ ਕਿ ਅਸੀਂ ਆਪਣੇ ਘਰ ਦੇ ਵਿੱਚ ਬਿਲਕੁਲ ਕਲੋਜ਼ ਬੈਠੇ ਹੋਏ ਹਾਂ ਔਰ ਉੱਥੇ ਵੀ ਅਸੀਂ ਸੇਫ ਨਹੀਂ ਹੈਗੇ।
ਮਤਲਬ ਚੋਰਾਂ ਨੂੰ ਹੁਣ ਨਹੀਂ ਪਰਵਾਹ ਰਹੀ ਮੇਰੇ ਖਿਆਲ ਨਾਲ।
ਨਹੀਂ ਜੀ ਨਹੀਂ, ਉਹਨਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ, ਉਹਨਾਂ ਨੂੰ ਹੁਣ ਆਪਣਾ ਪੁਲਿਸ ਦਾ ਵੀ ਡਰ ਨਹੀਂ ਰਿਹਾ।
ਬਿਲਕੁਲ, ਇਹ ਤੁਹਾਨੂੰ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ ਇਹ ਦੁਕਾਨ ਦੀ ਹੈ, ਮੋਬਾਈਲ ਦੁਕਾਨ ਦੀ, ਜਿੱਥੋਂ ਚੋਰ ਅੱਠ ਤੋਂ ਲੈ ਕੇ ਦਸ ਮੋਬਾਈਲ ਲੈ ਕੇ ਲੈ ਕੇ ਚਲਾ ਜਾਂਦਾ। ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਡਾਲਰ ਜਿਹੜੇ ਪਏ ਹੁੰਦੇ ਤੇ ਕਿ ਕੋਈ ਕਾਗਜ਼ ਪਏ ਹੁੰਦੇ ਇਹਨਾਂ ਦੇ, ਉਹ ਵੀ ਲੈ ਕੇ ਜਿਹੜਾ ਰਫੂ ਚੱਕਰ ਹੋ ਜਾਂਦਾ। ਤੇ ਸੀਸੀਟੀਵੀ ਫੁਟੇਜ ਜਦੋਂ ਸਾਹਮਣੇ ਆਉਂਦੀ ਹੈ, ਇੱਕ ਆਟੋ 'ਚੋਂ ਬਹਿੰਦਾ ਤੇ ਉਸ ਤੋਂ ਬਾਅਦ ਸਟੇਸ਼ਨ ਵੱਲ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਿਕ ਚਲਾ ਜਾਂਦਾ। ਹੁਣ ਪੁੱਛਦੇ ਆ ਥਾਣਾ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਨੂੰ ਕਿ ਅਜੇ ਕਾਰਵਾਈ ਇਸ ਵਿੱਚ ਕੀ ਕੀਤੀ ਗਈ ਹੈ, ਕਿ ਹਜੇ ਕੋਈ ਕਲੂ ਸਾਹਮਣੇ ਆਇਆ ਕਿ ਨਹੀਂ ਆਇਆ।
ਕੀ ਹਾਲ ਆ ਭਾਜੀ, ਠੀਕ ਹੋ?
ਬਸ ਵਧੀਆ ਭਾਜੀ, ਜਿਹੜੀ ਲਵਲੀ ਗੈਜਟ ਤੇ ਜਿਹੜੀ ਚੋਰੀ ਹੋਈ ਹੈ, ਅ, ਮਾਮਲਾ ਥੋੜਾ ਦੱਸ ਦੋਗੇ?
ਉਹ ਹਲੇ ਲਿਖਾਣਾ ਯਾਰ, ਮੌਕਾ ਦੇਖਿਆ, ਲਿਖਣਾ ਉਹਦਾ ਬਿਆਨ ਵੀ ਹੋਣਾ ਕਿ ਕੀ ਡਿਟੇਲ ਲਿਖਾਂਦਾ ਚੋਰੀ ਦੇ ਸਮਾਨ 'ਚ।
ਜੀ। ਜੀ। ਅਜੇ ਡਿਟੇਲ ਲਿਖਾਈ ਨਹੀਂ ਗਈ ਸਰ ਅਜੇ?
ਨਹੀਂ ਨਹੀਂ, ਹਾਲੇ ਲਿਖਾਈ ਨਹੀਂ, ਜਨਰਲ ਜਿਹਾ ਦੱਸਿਆ ਨਾ ਉਹਨੇ, ਬਸ ਕੈਮਰੇ ਕੂਮਰੇ ਚੈੱਕ ਕੀਤੇ ਆ ਅਸੀਂ।
ਜੀ।
ਤੇ ਉਹ ਆਂਦਾ ਫਿਰ ਸਟੇਟਮੈਂਟ ਲਿਖਦਾ, ਫਿਰ ਡਿਟੇਲ ਲਿਖਾਊਗਾ ਨਾ ਕਿਹੜੇ ਕਿਹੜੇ ਫੋਨ ਤੋਂ ਕੀ ਸੀਗਾ।
ਮਤਲਬ ਜਲਦ ਜਿਹੜੇ ਜਿੰਨੇ ਵਾਰਦਾਤ ਨੂੰ ਅੰਜਾਮ ਦਿੱਤਾ ਚੋਰੀ ਦੀ, ਉਹਨੂੰ ਜਲਦ ਗ੍ਰਿਫਤਾਰ ਕਰ ਲਿੱਤਾ ਜਾਊਗਾ।
ਬਿਲਕੁਲ ਸਰ, ਕਰਾਂਗੇ ਜੀ, ਡਿਊਟੀ ਹੈ ਸਾਡੀ ਮਾਰਸ਼ਲ।
ਬਹੁਤ ਬਹੁਤ ਸ਼ੁਕਰੀਆ ਗੁਰਜੀਤ ਭਾਜੀ, ਬਹੁਤ ਬਹੁਤ ਸ਼ੁਕਰੀਆ।
ਠੀਕ।
ਇਹ ਥਾਣਾ ਥਾਣਾ ਡਿਵੀਜ਼ਨ ਨੰਬਰ ਦੋ ਤੋਂ ਐਸਐਚਓ ਸਾਡੇ ਨਾਲ ਸੀਗੇ, ਜਿਨ੍ਹਾਂ ਨੇ ਕਿਹਾ ਕਿ ਹਜੇ ਅ, ਪੂਰੀ ਡਿਟੇਲ ਜਿਹੜੀ ਹੈ ਮਾਲਕ ਵੱਲੋਂ ਦੇਣੀ ਹੈ ਤੇ ਉਸ ਤੋਂ ਬਾਅਦ ਜਿਹੜਾ ਚੋਰ ਜਿਹੜਾ ਜਲਦ ਗ੍ਰਿਫਤਾਰ ਕਰ ਲਾਂਗੇ, ਟੀਮਾਂ ਬਿਠਾ ਬਣਾ ਦਿੱਤੀਆਂ ਜਾਣਗੀਆਂ। ਲੇਕਿਨ ਲੁਧਿਆਣਾ ਸ਼ਹਿਰ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਦੋ ਦੇ ਲਾਗੇ ਹੀ ਜਿਹੜੀ ਹੈ ਸਾਰੀ ਵਾਰਦਾਤ ਹੋਈ, ਕਿਉਂਕਿ ਚੌਂਕ ਜਿਹੜਾ ਹੈ, ਇਹ ਸੁਹਾਨੀ ਬਿਲਡਿੰਗ ਚੌਂਕ ਜਿਹੜਾ ਪੈਂਦਾ ਹੈ, ਇਹ ਨੁੱਕਰ ਤੇ ਹੀ ਇਹ ਦੁਕਾਨ ਹੈਗੀ ਹੈ, ਜਿੱਥੋਂ ਖੰਭੇ ਦੇ ਉੱਤੇ ਚੜਨ ਤੋਂ ਬਾਅਦ ਸ਼ਖਸ ਜਿਹੜਾ ਥੱਲੇ ਆਂਦਾ, ਥੱਲੇ ਆ ਕੇ ਦੁਕਾਨ ਦੇ ਵਿੱਚੋਂ ਪਏ ਜਿਹੜੇ ਫੋਨ ਜਿਹੜੇ ਨੇ ਲੈ ਕੇ ਰਫੂ ਚੱਕਰ ਹੋ ਜਾਂਦਾ ਵੈ। ਲੁਧਿਆਣਾ ਤੋਂ ਕੈਮਰਾਮੈਨ ਬੱਲੂ ਦੇ ਨਾਲ ਵਿਸ਼ਾਲ ਕਪੂਰ, Ludhiana Live.